ਇਹ ਵਜ਼ੀਰ ਨੇ ਸਤਿਗੁਰੂ ਮਹਾਰਾਜ ਜੀ ਨੂੰ ਜਦੋਂ ਬੰਦਨਾ ਕੀਤੀ, ਬੰਦਨਾ ਕਰਕੇ ਬੜਾ ਪ੍ਰਸੰਨ ਹੋਇਆ ਤੇ ਕਿਹਾ, ਸਤਿਗੁਰੂ ਜੀ ਆਪ ਜੀ ਧੰਨ ਹੋ ਜਿਨ੍ਹਾਂ ਨੇ ਮੈਨੂੰ ਅਪਣਾਇਆ ਹੈ। ਮੇਰੇ ਪੇਟ ਦੇ ਵਿੱਚ ਜਲੋਧਰ ਦਾ ਵੱਡਾ ਰੋਗ ਸੀ, ਹਰ ਸਮੇਂ ਮੈਨੂੰ ਬਹੁਤ ਦਰਦ ਹੁੰਦੀ ਸੀ। ਘਰ ਦੇ ਵਿੱਚ ਪਿਆ ਮੈਂ ਵਿਲਕਦਾ ਰਹਿੰਦਾ ਸੀ, ਸਾਰੇ ਰੋਗ ਨੂੰ ਬਰਦਾਸ਼ਤ ਕਰਦਾ ਸੀ। ਨੇੜੇ ਗਲੀ ਦੇ ਵਿੱਚ ਇੱਕ ਸਿੱਖ ਜਾ ਰਿਹਾ ਸੀ, ਉਹ ਮੁਖ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਸੁਖਮਨੀ ਸਾਹਿਬ ਦਾ ਪਾਠ ਕਰਦਾ ਜਾਂਦਾ ਸੀ। ਜਦ ਮੇਰੇ ਕੰਨਾਂ ਦੇ ਵਿੱਚ ਉਸ ਦੀ ਧੁਨ ਪਈ ਹੈ ਤਾਂ ਮੇਰੇ ਪੇਟ ਦੀ ਜਿਹੜੀ ਪੀੜਾ ਹੈ ਇਹ ਦੂਰ ਹੋ ਗਈ। ਇਸ਼ਨਾਨ ਕਰਨ ਵਾਸਤੇ ਸਿੱਖ ਅੱਗੇ ਨੂੰ ਚਲੇ ਗਿਆ ਹੈ, ਫਿਰ ਭਾਰੀ ਪੀੜ ਹੋਣ ਲੱਗ ਪਈ ਹੈ। ਕੁਝ ਦੇਰ ਬਾਅਦ ਸਿੱਖ ਜਦੋਂ ਵਾਪਸ ਆਇਆ ਹੈ, ਮੈਂ ਫਿਰ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਫਿਰ ਮੇਰੇ ਹਿਰਦੇ ਦੇ ਵਿੱਚ ਸੁੱਖ ਅਨੁਭਵ ਹੋਇਆ। ਇਸ ਨਾਲ ਮੇਰਾ ਭਾਰੀ ਕਸ਼ਟ ਮਿਟ ਗਿਆ। ਐਨੇ ਵਿੱਚ ਜਦ ਸਿੱਖ ਫੇਰ ਚਲੇ ਗਿਆ, ਫੇਰ ਮੈਂ ਪਾਠ ਦੀ ਧੁਨ ਨੂੰ ਦੁਬਾਰਾ ਨਾ ਸੁਣਿਆ, ਫੇਰ ਮੇਰੇ ਪੀੜ ਹੋਣ ਸ਼ੁਰੂ ਹੋ ਗਈ, ਵੱਧ ਗਈ ਹੈ। ਉਸ ਸਮੇਂ ਮੈਂ ਪਾਠ ਦੀ ਮਹਿਮਾ ਨੂੰ ਜਾਣਿਆ ਹੈ। ਫੇਰ ਮੈਂ ਕਿਸੇ ਸੇਵਕ ਨੂੰ ਭੇਜ ਕੇ ਸਿੱਖ ਨੂੰ ਬੁਲਾਇਆ। ਜਦ ਗੁਰਸਿੱਖ ਚੱਲ ਕੇ ਮੇਰੇ ਪਾਸ ਆਇਆ, ਨੇੜੇ ਆਇਆ, ਸਾਰਾ ਬਿਰਤਾਂਤ ਪੁੱਛ ਕੇ ਮੈਂ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਹੈ। ਜਦ ਤੱਕ ਸੁਣਿਆ ਪੀੜ ਨਾ ਹੋਈ। ਫਿਰ ਜਦ ਪਾਠ ਸੁਣਨ ਤੋਂ ਹਟ ਗਿਆ, ਫੇਰ ਪੀੜ ਹੋਣ ਲੱਗ ਪਈ। ਫਿਰ ਮੈਂ ਹੋਰ ਸਿੱਖ ਆਪਣੇ ਪਾਸ ਰੱਖੇ, ਹਰ ਰੋਜ਼ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਮੈਨੂੰ ਸੁਣਾਉਂਦੇ ਸਨ। ਫਿਰ ਮੈਂ ਗੁਰੂ ਹਿੱਤ ਕੜਾਹ ਪ੍ਰਸਾਦ ਕਰਵਾਇਆ ਹੈ। ਫਿਰ ਸੁਖਮਨੀ ਸਾਹਿਬ ਦਾ ਪਾਠ ਸੁਣ ਸੁਣ ਕੇ ਆਪਣੇ ਦੁੱਖ ਦਾ ਨਿਵਾਰਨ ਕੀਤਾ ਹੈ। ਕੁਝ ਦਿਨਾਂ ਬਾਅਦ ਪੂਰਾ ਆਰਾਮ ਮੈਨੂੰ ਮਿਲ ਗਿਆ ਹੈ ਇਸ ਰੋਗ ਤੋਂ, ਜਲੋਧਰ ਦੇ ਤੋਂ। ਸੋ ਸਾਧ ਸੰਗਤ ਜੀ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਅਨੇਕ ਹੀ ਫਲ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀ ਫਰਮਾਉਂਦੇ ਬਾਣੀ ਦੇ ਅੰਦਰ, ਖੇਮ ਸ਼ਾਂਤ ਰਿੱਧ ਨਵ ਨਿਧ ਬੁੱਧ ਗਿਆਨ ਸਰਬ ਤਹਿ ਸਿੱਧ। ਉਸ ਦੀ ਲੋਕ ਪਰਲੋਕ ਦੇ ਵਿੱਚ ਰੱਖਿਆ ਹੁੰਦੀ ਹੈ। ਮਨ ਦੀ ਸ਼ਾਂਤੀ, ਅੰਨ ਦੀ ਅਤੋਟਤਾ ਹੁੰਦੀ ਹੈ, ਨਵ ਨਿਧੀ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਹਨ, ਜਿਹੜਾ ਸ਼ਰਧਾ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਸੁਣਦਾ ਹੈ।
ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਮੱਤ ਜਿਹੜੀ ਹੈ ਗਿਆਨ ਵਾਲੀ ਹੋ ਜਾਂਦੀ ਹੈ। ਗਿਆਨ ਸਰੂਪ ਦਾ ਬੋਧ, ਸਾਰੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ, ਜਿਹੜਾ ਸ਼ਰਧਾ ਭਾਵਨਾ ਦੇ ਨਾਲ ਸੁਣਦਾ ਹੈ। ਵਿੱਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ। ਸਾਰੀਆਂ ਵਿੱਦਿਆ, ਜੋਗ ਵਿੱਦਿਆ, ਤੰਤਰ ਵਿੱਦਿਆ, ਸ਼ਾਸਤਰ ਵਿੱਦਿਆ, ਇਹਨਾਂ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਰਾਜਸੀ, ਤਾਮਸੀ, ਸਾਂਤਕੀ ਸਾਰੇ ਤਪ ਪ੍ਰਾਪਤ ਹੋ ਜਾਂਦੇ ਹਨ। ਹਠ ਜੋਗ, ਰਾਜ ਜੋਗ, ਸਾਰੇ ਜੋਗ ਪ੍ਰਾਪਤ ਹੋ ਜਾਂਦੇ ਹਨ। ਅਕਾਲ ਪੁਰਖ ਦੇ ਨਾਲ ਧਿਆਨ ਜੁੜ ਜਾਂਦਾ ਹੈ। ਸਾਰਿਆਂ ਤੋਂ ਸ੍ਰੇਸ਼ਟ ਉੱਚਾ ਪਰੋਖ ਗਿਆਨ ਪ੍ਰਾਪਤ ਹੋ ਜਾਂਦਾ ਹੈ। ਅਠਾਹਠ ਤੀਰਥਾਂ ਦਾ ਇਸ਼ਨਾਨ ਦਾ ਫਲ ਘਰ ਬੈਠੇ ਹੀ ਪ੍ਰਾਪਤ ਹੋ ਜਾਂਦਾ ਹੈ।